ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ ਪੱਤਰਕਾਰ ਪੁੱਛਦੇ ਕੀ ਕਰਨੇ ਆਉ ਕਹਿੰਦੇ ਮਾਫੀ ਮੰਗਣਾ ਹੈ ਕਾਦੀ ਗਲਤੀਆਂ ਦੀ ਕਿਹੜੀਆਂ ਪਤਾ ਨਹੀਂ ਫਿਰ ਆਏ ਕੀ ਕਰਨ ਮਾਫੀ ਮੰਗਣਾ ਹੈ ਕਾਦੀ ਗਲਤੀਆਂ ਦੀ ਜੀ ਇਹ ਨਹੀਂ ਮਾਫੀਆਂ ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ ਵੈਰੀ ਵੈਰੀ ਸੌਰੀ ਟੂ ਸੇ ਦੈਟ ਉਹ ਇੱਕ ਬੰਦੇ ਨੂੰ ਕਤਲ ਹੋ ਗਿਆ ਉਹ ਬੰਦਾ ਪੁਲਿਸ ਨੂੰ ਕਹਿੰਦਾ ਉਹ ਕਹਿੰਦੇ ਕੀ ਹੋ ਗਿਆ ਕਹਿੰਦਾ ਮੈਂ ਕਤਲ ਹੋ ਗਿਆ ਕਹਿੰਦਾ ਕਤਲ ਕਿਹਨੇ ਕੀਤਾ ਕਹਿੰਦਾ ਮੈਂ ਕੀਤਾ ਕਹਿੰਦਾ ਲਾਸ਼ ਕਿੱਥੇ ਹੈ ਕਹਿੰਦਾ ਮੈਂ ਅੱਗ ਲਾ ਕੇ ਸਾੜਤੀ ਕਹਿੰਦਾ ਜਿੱਥੇ ਸਾੜੀ ਸੀ ਜਗ੍ਹਾ ਦਿਖਾ ਕਹਿੰਦਾ ਮੈਂ ਟਰੈਕਟਰ ਨਾਲ ਤਵੀਆਂ ਨਾਲ ਬਾਹਰ ਹੀ ਜਗ੍ਹਾ ਕਹਿੰਦਾ ਚਲ ਭਾਈ ਉਹ ਜਗ੍ਹਾ ਦਿਖਾ ਕਹਿੰਦਾ ਜਿੱਥੇ ਉੱਤੇ ਮੈਂ ਇੱਟਾਂ ਰੱਖਤੀਆਂ ਸੀ ਕਹਿੰਦਾ ਚਲ ਇੱਟਾਂ ਦਿਖਾ ਕਹਿੰਦਾ ਉਹਦੇ ਉੱਤੇ ਮੈਂ ਇੱਟਾਂ ਨਾਲ ਨਾ ਚੁਬਾਰਾ ਜਿਹਾ ਪਾਤਾ ਸੀ ਛੱਤ ਪਾਤੀ ਸੀ ਕਹਿੰਦਾ ਚਲ ਛੱਤ ਦਿਖਾ ਉਹ ਕਹਿੰਦਾ ਜੀ ਪਿੱਛੇ ਜਿਹੜਾ ਪਹਚਾਲ ਆਇਆ ਸੀ ਉਹਦੇ ਛੱਤ ਟੱਗੀ ਸੀ ਉਹ ਕਹਿੰਦਾ ਚੱਲ ਮਾਲਵਾ ਦਿਖਾ ਕਹਿੰਦਾ ਮਾਲਵਾ ਗਵਾਂਡੀਆਂ ਨੂੰ ਵੇਚਦਾ ਸੀ ਸਰ ਉਹ ਕਹਿੰਦਾ ਚੱਲ ਗਵਾਂਡੀ ਨੂੰ ਮਲਾ ਕਹਿੰਦਾ ਉਹਦਾ ਕਤਲ ਹੋ ਗਿਆ ਸੀ ਕਹਿੰਦਾ ਕਿਹਨੇ ਕੀਤਾ ਸੀ ਕਹਿੰਦਾ ਮੈਂ ਕੀਤਾ ਸੀ ਉਹ ਕਹਿੰਦਾ ਫੇਰ ਇੱਥੇ ਆ ਗਿਆ ਯਾਰ ਤੂੰ ਸੋ ਉਹੀ ਹਾਲਤ ਇਹਨਾਂ ਦੀ ਹੈ ਜੀ ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ ਮਾਫੀਆਂ ਮੰਗਣ ਤੁਰੇ ਫਿਰਦੇ ਨੇ ਐਂ ਜਨਤਾ ਮaaf ਕਰ ਦਊਗੀ ਜੀ ਕਿਤੇ ਗੁਜ਼ਰਤੀ ਐਂ ਕਰਾ ਲੋਂਗੇ ਮਾਫੀਆਂ ਵਿੱਚ ਜੋ ਮਰਜ਼ੀ ਬੋਲੀ ਜਾਓ ਮੁੱਖ ਬਿੰਦੂ ਪਾਪਰਾ ਐਕਟ ਲੋਕਾਂ ਨੂੰ ਸਿਰਫ ਇੰਨਾ ਸਮਝ ਆਉਂਦਾ ਜੇ ਅਸੀਂ ਪਲਾਟ ਲਿਆ ਸੀਗਾ ਮੇਰੇ ਬਾਪੂ ਰਿਟਾਇਰ ਹੋਇਆ ਸੀਗਾ ਜਿੰਨੇ ਪੈਸੇ ਮਿਲੇ ਸੀ ਫਲਾਨੀ ਕਲੋਨੀ ਚ ਲਾਤੇ ਬਾਅਦ ਚ ਪਤਾ ਲੱਗਿਆ ਕਲੋਨੀ ਇਲੀਗਲ ਆ ਉਹ ਤਾਂ ਕਲੋਨੀ ਕੋਈ ਲੀਡਰ ਸੀਗਾ ਜਾਂ ਲੀਡਰ ਦੀ ਛੇ ਨਾਲ ਸੀ ਬੰਦਾ ਉਹ ਕਲੋਨੀ ਕੱਟ ਕੇ ਚਲਾ ਗਿਆ ਜੀ ਬਾਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਤੇ ਕਲੋਨੀ ਇਲੀਗਲ ਹੈ ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ ਕਹਿੰਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ ਜੇ ਕਲੋਨੀ ਨਕਲੀ ਹੈ ਅਸੀਂ ਕਿੱਥੇ ਪੈਸੇ ਲਾਤੇ ਫਿਰ ਬੰਦੇ ਨਾਲ ਗੱਲ ਕਰੋ ਉਹ ਬੰਦਾ ਕੀ ਕਰਦਾ ਸੀਗਾ ਜੀ ਮੇਰੇ ਕੋਲ ਰਿਕਾਰਡ ਤੇ ਉਹ ਬੰਦਾ ਲੀਡਰਾਂ ਦੇ ਗੱਲ ਪਾ ਜਾਂਦਾ ਸੀਗਾ ਜੀ ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਉ ਵੋਟਾਂ ਵੇਲੇ ਹੰ ਬੋਟਾਂ ਵੇਲੇ ਕਿਸੇ ਨੂੰ ਪਤਾ ਹੀ ਹੈ ਜੀ ਇਹਨਾਂ ਨੂੰ ਵੀ ਪਤਾ ਹੀ ਹੈ ਇਹ ਸਾਰਾ ਕੁਝ ਇਲੀਗਲ ਹੋ ਜਾਂਦਾ ਫਿਰ ਤਾਂ ਕਿਵੇਂ ਆਏ ਕਿਵੇਂ ਹੋ ਗਏ ਇਲੀਗਲ ਅਸੀਂ ਕਰਾ ਦਾਂਗੇ ਲੀਗਲ ਐੇ ਕੰਮ ਚੱਲਦਾ ਰਿਹਾ ਜਨਾਬ ਮੇਰੇ ਕੋਲੇ ਤਿੰਨ ਮੈਂ ਜਦੋਂ ਇਹ ਫੈਸਲਾ ਕਰਨਾ ਸੀ ਮੈਂ ਕੋਈ ਕੋਈ ਮੈਂ ਬੱਚਾ ਨਹੀਂ ਹੈਗਾ ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹਲੋ ਕੀ ਸਰ ਸੁਣ ਲਿਓ ਮੈਂ ਕੋਈ ਇਨਕਸਪੀਰੀਅੰਸ ਨਹੀਂ ਹੈਗਾ ਹੁਣ ਮੈਂ ਐਕਸਪੀਰੀਅੰਸ ਦਾ ਦੇਸ਼ ਦੇ Top 5 ਐਕਸਪੀਰੀਅੰਸ ਮੁੱਖ ਮੰਤਰੀਏ ਜਿਹ ਕਾਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਹੁੰਦਾ ਹੈ एवे ना एवं नहीं समझिया करो तू, चलो, तू ये चल तू तो की मैं कुछ नहीं कर ये ये मैं कुछ नहीं कर सकता जी बन सके मैं करा जी उन्होंने पेजानियां बस सो so, गल की मैं इलीगल कॉलोनिया कटती लीडर आ गए अगली बार फिर आप आ गए फिर मैं जो सारा तो मंगाया पिछली तीन बार तो इलीगल कॉलोनिया रेगुलाइज किया गया है तीन बार और हर बार सिर्फ थले वाली लाइन पढ़े थले लिखे होया इट विल नेवर हैपन अगेन अगे तो नहीं करा बस अगले साल फिर कर देंगे ने अगली बार फिर कर देंगे ने मैं कह यार ये की है कह करिए जी ये है जी ਇਹਨਾਂ ਦੇ ਦੋ ਸੀਗੇ ਇੱਕ ਕੈਪਟਨਸੀ ਇੱਕ ਇੱਕ ਤਿੰਨ ਕ ਮਹੀਨੇ ਵਾਸਤੇ ਹੋ ਰਾਇਆ ਸੀ ਇੱਕ ਉਹ ਅੱਡ ਕਰ ਗਿਆ ਆਪਣੇ ਫੈਸਲੇ ਉਦੋਂ ਅੱਜ ਮੈਂ ਕੱਲ ਕੱਲ ਮੈਂ ਬਾਜਵਾ ਸਾਹਿਬ ਨੂੰ ਸੁਣ ਰਿਹਾ ਸੀ 18 ਚਿੱਠੀਆਂ ਮੈਨੂੰ ਪਾਈਆਂ 17 ਥੋਣੀਆਂ ਪਾਈਆਂ 16 ਇਹਨਾਂ ਨੂੰ ਪਾਈਆਂ ਨਹੀਂ ਲੈਟ ਮੀ ਸਪੀਕ ਸਰ ਲੈਟ ਮੀ ਸਪੀਕ ਸਰ ਤੁਸੀਂ ਤੁਸੀਂ ਲੈਟ ਮੀ ਸਪੀਕ ਸਰ ਸਰ ਲੈਟ ਮੀ ਸਪੀਕ ਹੋ ਸਕਦਾ ਹੈ ਹੋ ਸਕਦਾ ਉਹ ਚਿੱਠੀ ਤੁਹਾਡੀ ਹੋ ਸਕਦਾ ਤੁਹਾਡੀ ਚਿੱਠੀ ਜਿ ਮਜਬੂਰ ਹੋਵੇ ਹੋ ਸਕਦਾ ਤੁਹਾਡੀ ਚਿੱਠੀ ਚ ਮਜਬੂਰ ਹੋਵੇ ਕਿ ਐਨਓਸੀ ਕਲੀਅਰ ਕਰੋ ਸੋ ਲੈਟ ਮੀ ਸਪੀਕ ਹੋ ਹੋ ਸਕਦਾ ਮਜਬੂਰ ਹੋਵੇ ਤੁਹਾਡੀਆਂ ਚਿੱਠੀਆਂ ਕੈਪਟਨ ਮਨਿੰਦਰ ਤਾਂ ਪਾਉਂਦਾ ਰਿਹਾ ਡਸਟ ਬਿਨ ਚ ਤੇ ਤੁਸੀਂ ਸਾਡੇ ਵਾਲੀਆਂ ਗਿੰਦੇ ਰਹਨੇ ਹੋ ਤੁਸੀਂ ਕਿੰਨੀਆਂ ਲਿਖੀਆਂ ਕੈਪਟਨ ਨੂੰ ਕੈਪਟਨ ਨੇ ਕੀ ਲਿਖੀ ਹੈ ਪਹਿਲਾਂ ਕੈਪਟਨ ਨੇ ਕੀ ਕਿਹਾ ਸੀਗਾ ਪਤਲਿਕ ਜੀ ਕਿਹਾ ਸੀ ਕੈਪਟਨ ਨੇ ਕਿ ਬਾਜਬਾ ਮੈਨੂੰ ਚਿੱਠੀ ਲਿਖਦਾ ਰਹਿੰਦਾ ਮੈਂ ਡਸਟਪਿੰਚ ਪਾ ਦਿੰਦਾ ਹੱਦਾਂ ਯਾਰ ਸਤਾਰਾ ਤੁਹਾਨੂੰ ਲਿਖਦਿਆਂ 18 ਮੈਨੂੰ ਨਹੀਂ ਆਇਆ ਇੱਕ ਕੰਮ ਹੈ ਇਹਨਾਂ ਨੂੰ ਹੋਰ ਕੋਈ ਕੰਮ ਹੀ ਹੈ ਨਹੀਂ ਇਹਨਾਂ ਨੂੰ ਲੈਟ ਹਿਮ ਸਪੀਕ ਲੈਟ ਹਿਮ ਸਪੀਕ ਲੈਟ ਹਿਮ ਸਪੀਕ ਲੈਟ ਹਿਮ ਸਪੀਕ ਹੱਦਾਂ ਹੱਦਾਂ ਜੋ ਕੁਝ ਵੀ ਚੇਅਰ ਦੀ ਆਗਿਆ ਤੋਂ ਬਿਨਾ ਕਿਹਾ ਗਿਆ ਹੈ ਰਿਕਾਰਡ ਨਾ ਕੀਤਾ ਜਾਵੇ ਜੀ ਐਸ ਸੀ ਐਮ ਸਾਹਿਬ ਚੇਅਰ ਨੂੰ ਅਟੈਸਟ ਕਰੋ ਪਲੀਜ਼ ਜੀ ਹੋ ਸਕਦਾ ਕੋਈ ਮਜਮੂਨ ਐਨਓਸੀ ਵਾਲਾ ਵੀ ਹੋਵੇ ਜਿਹੜੀ 18 ਮੈਨੂੰ ਲਿਖੀਆਂ 17 ਤੁਹਾਨੂੰ ਲਿਖੀਆਂ ਇਹਨਾਂ ਦੀ ਇੱਕ ਵਾਰ ਪੜਦਾ ਕੋਣ ਹੈ ਇਹਨਾਂ ਦੀ ਜੇ ਇਹਨਾਂ ਨੇ ਇਹਦੇ ਹਫ਼ਤੇ ਪ੍ਰਧਾਨ ਨੇ ਕਿਹਾ ਸੀ ਮੈਂ ਉਹਦੀਆਂ ਚਿੱਠੀਆਂ ਨੂੰ ਦਸਤਬੰਚ ਪਾ ਦੇਣਾ ਤੜਕੀ ਉੱਠ ਕੇ ਅਖਬਾਰ ਪੜਦੇ ਸਾਰੇ ਜਿਹੜੀ ਨੈਗੇਟਿਵ ਖਬਰ ਲੱਗੀ ਹੋਵੇ ਉਹਨੂੰ ਟੈਗ ਕਰਕੇ ਟਵੀਟ ਕਰ ਦਿੰਦੇ ਆ ਭਗਵਾਨ ਤਮਨ ਨੂੰ ਗਾਲਾਂ ਬਸ ਕੋਈ ਕੰਮ ਚੰਗਾ ਕਰਤਾ ਹੋਵੇ ਨੋ ਨੋ ਇਹ ਕੰਮ ਚੰਗਾ ਥੋੜੀ ਭਵੰਤ ਮਾਨੂੰ ਗਾਣਾ ਬਸ ਹੋਰ ਕੋਈ ਕੰਮ ਨਹੀਂ ਮੈਂ ਕਹਿਣਾ ਕਿ ਆ ਜਿਹੜਾ ਅੱਜ ਬਿੱਲ ਲੈ ਕੇ ਆਏ ਆ ਕਿੰਨੇ ਲੋਕਾਂ ਦੇ ਪੈਸੇ ਜਨਾਬ ਜੀ ਉਹ ਤੋਂ ਵੱਧ ਪੈਸੇ ਨਹੀਂ ਕਮਾ ਸਕਦੇ ਹੋ ਆਪਣੀ ਜ਼ਿੰਦਗੀ ਜਿੰਨੀ ਕਮਾਈ ਸੀਗੇ ਉਹ ਨਾਲ ਲਾਤੀ ਕਿ ਐਸੀ 31 ਜੁਲਾਈ ਵਾਲਾ ਫੈਸਲਾ ਕਿਉਂ ਲਿਆ ਮੈਂ ਡਿਟੇਲ ਦੱਸਦਾ ਮੈਂ ਲਿਆ ਫੈਸਲਾ 31 ਜੁਲਾਈ ਵਾਲਾ ਅਫਸਰ ਬੈਠੇ ਆਲਸਪਤ ਚੀਫ ਸੈਕਟਰੀ ਸਾਹਿਬ ਬੈਠੇ ਬੀਕੇ ਸਿੰਘ ਬੈਠੇ ਕੈਪਸੇ ਨਾ ਬੈਠੇ ਮੈਂ ਨੇ ਕਿਹਾ ਕਦ ਕਰੇਗੇ ਇਹ ਕੰਮ ਨੇ ਕਿਹਾ ਅਭੀ ਮੈਂ ਕਿਹਾ ਫਿਰ ਜੇ ਆਪਾਂ ਅੱਜ ਕਰਤਾ ਅਨਾਉਂਸ ਇਹਦਾ ਮਤਲਬ ਇਹ ਹੋ ਜੂਗਾ ਇਹ ਗੱਲ ਹੈਗੀ ਹੈ ਸਰ ਕੋਈ 15 ਦਾ ਅਸਤੇ ਨੇੜੇ ਦੇੜੇ ਮੈਂ ਕਿਹਾ ਜੀ ਆਪਾਂ ਅੱਜ ਅਨਾਉਂਸ ਕਰਤਾ ਕਿ 2 ਨਵੰਬਰ ਤੱਕ ਰਿਜਿਸਟਰੀਆਂ ਕਰਾ ਲਓ ਜਾਂ ਜਿਨ੍ਹਾਂ ਦੀਆਂ ਬਿਆਨੇ ਦਿੱਤੇ ਹੋਏ ਨੇ ਜਿਹੜੇ ਰਹਿੰਦੇ ਨੇ 2 ਨਵੰਬਰ ਤੱਕ ਲੀਗਲ ਇਹ ਨਾ ਹੋਵੇ ਕਿ ਅੱਜ ਤੋਂ ਬਾਅਦ 2 ਨਵੰਬਰ ਤੱਕ ਲੋਕ ਇਹ ਸਮਝ ਲੈਣ ਕਿ ਇਲੀਗਲ ਕਲੋਨੀਆਂ ਕੱਟਣ ਦਾ ਟਾਈਮ ਆ ਗਿਆ 1.5 ਮਹੀਨੇ ਚ ਹੋਰ ਇਲੀਗਲ ਕਲੋਨੀਆਂ ਕੱਢ ਦੋ 2 ਨਵੰਬਰ ਤੱਕ ਸਾਰਾ ਕੁਝ ਲੀਗਲ ਹੈ ਮੈਂ ਕਿਹਾ ਵੀ ਕੰਮ ਕਰਦੇ ਆ 10 ਦਿਨ ਪਹਿਲਾਂ 31 ਜੁਲਾਈ ਨੂੰ ਫਾਈਨਲ ਕਰਦੇ ਆ 31 ਜੁਲਾਈ ਤੱਕ 10% ਵਿੱਨਨ ਬੈਂਕ ਦੇ ਦੁਆਰਾ ਦਿੱਤਾ ਹੋਇਆ ਅਸਟਾਮ ਖਰੀਦੇ ਹੋਇਆ 31 ਜੁਲਾਈ ਤੋਂ ਪਹਿਲਾਂ ਦਾ ਜੇ ਤਰਸਤੀ ਹੋਗੀ ਤਾਂ ਵੀ ਠੀਕ ਹੈ ਨਹੀਂ ਹੋਈ ਤਾਂ 2 ਨਵੰਬਰ ਮੈਂ ਤਾਂ ਚੁਣਿਆ ਸਰ 1 ਅਕਤੂਬਰ ਨੂੰ ਚੋਣਾ ਆ ਜਾਂਦਾ ਹੈ 20 ਅਕਤੂਬਰ 25 ਅਕਤੂਬਰ ਤੱਕ ਆੜਤੀਆ ਪੈਸੇ ਦੇ ਦਿੰਦਾ ਜੇ ਕਿਸੇ ਦੇ ਪੈਸੇ ਰਹਿ ਗਏ ਨਾ ਉਹ 2 ਨਵੰਬਰ ਤੋਂ ਪਹਿਲਾਂ ਪਹਿਲਾਂ ਲੈ ਲੂਗਾ ਆਪਦੀ ਰਿਸਟਰੀ ਕਰਾ ਲੇ ਉਸ ਤੋਂ ਬਾਅਦ ਉਹਦਾ ਉਹਦੀ ਜ਼ਮੀਨ ਜਿਹੜੀ ਹੈ ਉਹਦੋਂ ਮੀਟਰ ਵੀ ਮਿਲੂਗਾ ਉਹਨੂੰ ਉਹਨੂੰ ਸਾਰਾ ਕੁਝ ਲੀਗ ਹੋਊਗਾ ਸਭ ਕੁਝ ਹੋਊਗਾ ਪਰ 31 ਜੁਲਾਈ ਤੋਂ ਬਾਅਦ ਆਲਾ ਨਹੀਂ ਹੋਊਗਾ ਕੋਈ ਉਹਦੇ ਵਾਸਤੇ ਅਸੀਂ ਕੀ ਕੀਤਾ ਸਰ 31 ਜੁਲਾਈ ਤੋਂ ਬਾਅਦ ਨਾ ਹੋਵੇ ਅਸੀਂ ਕੀ ਕੀਤਾ ਕਲਰ ਕੋਡ ਹੀ ਕਰਤੀ ਆਊਟ ਆਫ ਦਾ ਬਾਕਸ ਆਈਡੀਆ ਭਗਵਾਨ ਜਮਾਨ ਸਾਡੇ 17 ਸਾਲ ਦਾ ਜਦੋਂ ਹੋਇਆ ਸੀਗਾ ਤਾਂ ਉਹਨੂੰ ਸਾਰੀ ਦੁਨੀਆ ਨੇ ਸਿਰਫ ਇੱਕ ਗੱਲ ਕਰਕੇ ਪਛਾਣ ਲਿਆ ਸੀ ਯਾਰ ਇਹ ਬੰਦਾ ਗੱਲ ਕੀ ਕਰ ਰਿਹਾ ਹੈ ਕਿਉਂਕਿ ਉਹਨੇ ਕਹੇ ਸੀ ਕੁਲਫੀ ਗਰਮਾ ਗਰਮ ਕੁਲਫੀ ਠੰਡੀ ਠਾਰ ਨਹੀਂ ਸਰ ਉਹਨੇ ਹੋਰ ਤਰੀਕੇ ਨਾਲ ਸੋਚਿਆ ਸੀ ਕੁਲਫੀ ਨੂੰ ਮੈਂ ਵੀ ਕਹਿੰਨਾ ਆਊਟ ਆਫ ਦਾ ਬਾਕਸ ਆਈਡੀਆ ਸੋਚੋ ਅਸੀਂ ਕੀਤਾ ਕਲਰ ਕੋਡਿੰਗ ਆਫ ਅਸਟਾਮ ਪੇਪਰਸ ਕਲਰ ਕੋਡਿੰਗ ਆਜਾ ਜ ਸਾਰੀ ਦੁਨੀਆ ਇਸ ਗੱਲ ਨੂੰ ਲਾਈ ਕਰ ਰਹੀ ਹੈ ਕਿ ਕਿਵੇਂ ਕੀਤਾ ਹੈ ਮੈਨੂੰ ਕਈ ਸੂਬਿਆਂ ਦੇ ਮੁੱਖ ਮੰਤਰੀ ਪੁੱਛ ਰਹੇ ਨੇ ਸਰ ਇਹ ਕਿਵੇਂ ਕੀਤਾ ਮੈਂ ਦੱਸਦਾ ਸਰ ਜੇ ਕਿਸੇ ਵਪਾਰੀ ਨੇ ਪਹਿਲਾਂ ਆਉਣਾ ਹੁੰਦਾ ਸੀ ਇੱਥੇ ਪੰਜਾਬ 'ਚ ਇਹਨਾਂ ਦੀ ਸਰਕਾਰ ਹੁੰਦੀ ਸੀ ਤੋ ਰਾਜਪੂਰੇ ਕੋਲੇ 40 ਕਿੱਲੇ ਲੈ ਲੈਂਦਾ ਸੀ ਚਲੋ 4 ਕਰੋੜ ਨੂੰ ਗੱਲਾਂ ਮਿਲ ਗਿਆ 160 ਕਰੋੜ ਨੂੰ ਉਹਨੇ 40 ਕਿੱਲੇ ਲੈ ਲਏ ਉਤੋਂ ਬਾਅਦ ਸੀਐਲਯੂ ਕੋਲੇ ਜਾਂਦਾ ਸੀ ਸੀਐਲਯੂ ਕਹਿੰਦੇ ਐ ਕਿਵੇਂ ਇੱਦਾਂ ਕਿਵੇਂ ਲਾ ਲਈਆਂ ਤੂੰ ਫੈਕਟਰੀ? 4-5 ਮਹੀਨੇ ਸੀਐਲੂ ਨਹੀਂ ਮਿਲਦੀ ਸੀ ਸਰ। ਉਹ ਫਿਰ ਇਧਰੋਂ ਉਧਰੋਂ ਕੁਝ ਜਿਗਾੜ ਕਰਕੇ ਫਿਰ ਸੀਐਲੂ ਲੈਂਦਾ ਸੀ। ਸੀਐਲੂ ਮਿਲ ਜਾਂਦਾ ਸੀ। ਤਾਂ ਫਿਰ ਉਹ ਸੋਚਦਾ ਸੀ ਹੁਣ ਫੈਕਟਰੀ ਲੱਗ ਜੂ। ਜਦੋਂ ਹੀ ਥੋੜਾ ਫੈਕਟਰੀ ਦੇ ਨੇੜੇ ਤੇ ਚੱਲਦਾ ਸੀ ਫੋਰੈਸਟ ਵਾਲੇ ਆ ਜਾਂਦੇ ਸੀ। ਹੈ ਕਿਵੇਂ? ਇਧਰ-ਉਧਰ ਫਿਰਦਾ ਸਾਡੇ ਕੋਲੇ। ਫੋਰੈਸਟ ਵਾਲਿਆਂ ਕੋਲੇ ਜਾਂਦਾ ਸੀ ਜੀ। 2 ਮਹੀਨੇ ਫੋਰੈਸਟ ਵਾਲੇ ਲਾਉਂਦੇ ਸੀ ਫੋਰੈਸਟ ਤੋਂ ਕਲੀਅਰੈਂਸ ਮਿਲਦੀ ਸੀ ਨਾਲ ਹੀ ਫਿਰ ਪੋਲੂਸ਼ਨ ਵਾਲੇ ਆ ਜਾਂਦੇ ਸੀਗੇ ਜੀ ਐਂ ਕਿਵੇਂ ਇੱਧਰ ਕਿੱਧਰ ਸਾਡੇ ਨਾਲ ਗੱਲ ਕਰ ਦੱਸ ਕਿੰਨੇ ਲਗਭਗ ਸਾਲ ਤੋਂ ਡੇਢ ਸਾਲ ਉਹਨੂੰ ਸਾਰੀਆਂ ਪਰਮਿਸ਼ਨਸ ਲੈਣ ਨੂੰ ਲੱਗ ਜਾਂਦਾ ਸੀ ਉਹਦਾ 160 ਕਰੋੜ ਸਟਕ ਪਿਆ ਰਹਿੰਦਾ ਸੀ ਕੋਈ ਇੱਕ ਟ ਵੀ ਨਹੀਂ ਲੱਗਦੀ ਸੀਗੀ ਫੈਕਟਰੀ ਨੂੰ ਉਹ ਬੰਦਾ ਕਹਿੰਦਾ ਸੀ ਯਾਰ ਇਹ ਦਿਨ ਹੋਰ ਤਾਂ ਯਾਰ 베ਚ ਹੀ ਦਿੰਨੇ ਆ ਜ਼ਮੀਨ ਹੀ 베ਚ ਦਿੰਨੇ ਜ਼ਮੀਨ ਹੀ ਮਹਿੰਗੀ ਹੋ ਗਈ ਹੋਣੀ ਨਹੀਂ ਤਾਂ ਚਲੋ 베ਚ ਹੀ ਚਲਦਿਆਂ ਯਾਰ ਇੱਥੇ ਕਿੱਥੇ ਚੱਲ ਅਸੀਂ ਕੀ ਕੀਤਾ ਸਰ ਅੱਜ ਦੁਨੀਆ ਦੇ ਵਿੱਚ ਉਦਾਹਰਨ ਹੈ ਮੈਂ ਦੱਸ ਦੇਣਾ ਅੱਜ ਮੁਕੱਦਸ ਹਾਊਸ ਚ ਸਰ ਅਸੀਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ ਦੀ ਅੱਜ ਜੇ ਕਿਸੇ ਵਪਾਰੀ ਨੇ ਆਉਣਾ ਹੈ ਰਾਜਪੁਰੇ ਕੋਲੇ 40 ਕਿੱਲੇ ਲਵੇ ਨਾ ਉਹ ਖਰੀਦੇ ਨਾ हां ਖਰੀਦਦਾਰ ਨਾਲ ਗੱਲ ਕਰ ਲੈ ਵੇਚਣ ਵਾਲੇ ਨਾਲ ਕਿਵੇਂ ਮੈਂ ਵੇਚਣ ਲੱਗਿਆ ਮੈਨੂੰ ਕੋਈ ਪ੍ਰੋਬਲਮ ਨਹੀਂ ਪਰ ਉਹ ਰਿਸਟਰੀ ਕਰਾਉਣ ਤੋਂ ਪਹਿਲਾਂ ਸਾਡੇ ਕੋਲੇ ਆਵੇ ਇਨਵੈਸਟ ਪੰਜਾਬ ਦੇ ਪੋਰਟਲ ਤੇ ਆ ਜੇ ਜਾਂ ਇਨਵੈਸਟ ਪੰਜਾਬ ਦੇ ਦਫ਼ਤਰ 'ਚ ਆ ਜੇ ਮਾਲੀ ਏਅਰਪੋਰਟ ਦੇ ਚੌਂਕ 'ਚ ਹੈ ਸਾਨੂੰ ਦੱਸੇ ਸਾਨੂੰ 14 ਦਿਨ ਚਾਹੀਦੇ ਨੇ ਸਰ 2 2 ਹਫ਼ਤੇ ਸਾਡੀ ਸੀਐਲਯੂ ਦੀ ਟੀਮ ਜਾਊਗੀ ਉੱਥੇ ਫੋਰੈਸ ਦੀ ਟੀਮ ਜਾਊਗੀ ਪੋਲੂਸ਼ਨ ਦੀ ਟੀਮ ਜਾਊਗੀ ਫਾਇਰ ਦੀ ਟੀਮ ਜਾਊਗੀ 14 ਦਿਨਾਂ ਚ ਦੱਸ ਦੇਣਗੇ ਨਹੀਂ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ ਤਾਂ 15ਵੇਂ ਦਿਨ ਉਹਨੂੰ ਕਵਾਂਗੇ ਓਕੇ ਜਿਹੜਾ ਤੇਰਾ ਸੈਲਰ ਜਿਹੜਾ ਜ਼ਮੀਨ ਵੇਚਣ ਵਾਲਾ ਉਹਨੂੰ ਲੈ ਕੇ ਆ ਔਰ ਤਹਿਸੀਲਦਾਰ ਵੀ ਕਚੈਰੀਆਂ ਚ ਨਹੀਂ ਇਨਵੈਸਟ ਪੰਜਾਬ ਦੇ ਦਫ਼ਤਰ ਚ ਬਿਠਾਇਆ ਹੋਇਆ ਹੈ ਲੈ ਕੇ ਆ ਪਰ ਹਰੇ ਰੰਗ ਦਾ ਹਰੇ ਰੰਗ ਦਾ ਸਟੈਂਪ পেਪਰ ਕਿੰਨਾ ਪਊਗਾ ਉਹ ਥੋੜਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਉੱਚ ਪੋਲੂਸ਼ਨ ਦੇ ਵੀ ਚਾਰजेस ਹੋਣਗੇ ਉਹ ਫੋਰੈਸਟ ਦੇ ਵੀ ਹੋਣਗੇ ਉਹਦੇ ਵਿੱਚ ਸੀਐਲਯੂ ਦੇ ਵੀ ਹੋਣਗੇ ਉਹਦੇ ਵਿੱਚ ਸਾਰੇ ਚਾਰजेस ਹੋਣਗੇ ਜਿੱਦੋਂ ਰਿਸਟਰੀ ਹੋ ਗਈ ਸਪੀਕਰ ਸਾਹਿਬ ਅਗਲੇ ਦਿਨ ਉਹ ਆਪਣੀ ਭੂਮੀ ਪੂਜਨ ਕਰਾ ਕੇ ਆਪਣੀ ਫੈਕਟਰੀ ਦਾ ਉਦਘਾਟਨ ਕਰਸਾ ਅਸੀਂ 24 ਘੰਟੇ ਵੀ ਇਵਨ 24 ਘੰਟੇ ਵੀ ਅਸੀਂ ਵਪਾਰੀ ਦਾ ਪੈਸਾ ਸਟੱਕ ਨਹੀਂ ਰੱਖਣਾ ਚਾਹੁੰਦੇ ਇਹ ਇਹ ਹੈਗਾ ਗ੍ਰੀਨ ਪੇਪਰ जिधे 157 ਤੋਂ ਜ਼ਿਆਦਾ ਸਾਡੇ ਕੋਲੇ ਆ ਚੁੱਕੇ ਨੇ ਦੂਜਾ ਹੈਗਾ ਰੈੱਡ ਪੇਪਰ ਸਰ ਸਟੈਂਪ ਪੇਪਰ ਰੈੱਡ ਹੈ ਕਲੋਨੀਆਂ ਵਾਸਤੇ ਜਿਹਦੀ ਆਪਣੀ ਡਿਬੇਟ ਚੱਲ ਰਹੀ ਹੈ ਜੇ ਕਲੋਨੀ ਕੱਟਣੀ ਹੈ ਤਾਂ ਰੈੱਡ ਖਰੀਦਣਾ ਪਊਗਾ ਔਰ ਪਹਿਲਾਂ ਦੱਸਣਾ ਪਊਗਾ ਕਿ ਕਿਹਸੀ ਕਲੋਨੀ ਕੱਟਣੀ ਹੈ ਅਸੀਂ ਦੱਸਾਂਗੇ ਫਿਰ ਕਿ ਇੱਥੇ ਬਿਜਲੀ ਦਾ ਮੀਟਰ ਲੱਗ ਸਕਦਾ ਇੱਥੇ ਕਲੋਨੀ ਬਣ ਸਕਦੀ ਹੈ ਇੱਥੇ ਰਹਿਸ਼ੀ ਇਲਾਕਾ ਹੈ ਇਥੇ ਸੀਵਰੇਜ ਪੈ ਸਕਦਾ ਸਾਰਾ ਕੁਝ ਫਿਰ ਅਸੀਂ ਉਹਨੂੰ ਕਹਾਂਗੇ ਆ ਜਾ ਰੈੱਡ ਖਰੀਦ ਰੈੱਡ ਦੇ ਵਿੱਚ ਸਾਰਾ ਕੁਝ ਇਨਕਲੂਡਡ ਹੋਊਗਾ ਸਰ ਬਿਜਲੀ ਪਾਣੀ ਸੀਵਰੇਜ ਇਹ ਉਤੋਂ ਜਿਹੜਾ ਜੋ ਵੀ ਸਰਕਾਰੀ ਸਹੂਲਤਾਂ ਮੈਂ ਇੱਕ ਪ੍ਰੂਵਡ ਕਲੋਨੀ ਨੂੰ ਮਿਲਦੀਆਂ ਨੇ ਉਹ ਮਿਲੂਗਾ ਕੱਲ ਨੂੰ 6 ਮਹੀਨੇ ਬਾਅਦ 2 ਸਾਲਾਂ ਬਾਅਦ ਕੋਈ ਬਾਬੂ ਜਾਵੇ ਕਿਸੇ ਫੈਕਟਰੀ 'ਚ ਹਾਂਜੀ ਕਾਗਜ਼ ਦਿਖਾ ਉਹ ਕਾਗਜ਼ ਦਿਖਾਏ ਜੇ ਗ੍ਰੀਨ ਹੈ ਨਾ ਸਟੈਂਪ ਪੇਪਰ ਤਾਂ बाबू ਸਮਝ ਜਾਊਗਾ 올 ਇਜ਼ ਵੈਲ ਸਾਰਾ ਕੁਝ ਪੀੜ ਹੈ ਜੇ ਇਹ ਨਹੀਂ ਕਰ ਸਕਦਾ ਹੁਣ ਕੋਈ ਕਿ ਰੈੱਡ ਦੇ ਖਰੀਦ ਲਿਆ ਰੈੱਡ ਰੈੱਡ ਸਟੈਂਪ ਪੇਪਰ ਖਰੀਦ ਕੇ ਕੋਲੋਨੀ ਕਟਲੀ ਪਰ ਪਲਾਟ ਨਹੀਂ ਵਿਕੇ 60% ਜਿਵੇਂ ਅਮਨ ਕਹ ਰਿਹਾ ਸੀਗਾ ਕਿ 60% ਪਲਾਟ ਨਹੀਂ ਵਿਕੇ ਬਾਕੀ 40% ਚ ਫੈਕਟਰੀ ਲਾ ਦੋ ਨੋ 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 ਜੇ ਉਹਨੇ ਇਦਾਂ ਕੀਤਾ ਜਦੋਂ ਕੋਈ ਅਸੀਂ ਚੈੱਕ ਕਰਾਂਗੇ ਟਰੱਕਾਂਗੇ ਕਿ ਤੂੰ ਫੈਕਟਰੀ ਜਿਹੜੀ ਹੈ ਉਹ ਗ੍ਰੀਨ ਚਲਾਈ ਬੈਠਾ ਹੈ ਤੈਨੂੰ ਇਹਦੇ ਵਾਸਤੇ ਗ੍ਰੀਨ ਲੈਣਾ ਪੈਣਾ ਸੀ ਪਰ ਤੂੰ ਰੈੱਡ ਦਾ ਜਿਹੜਾ ਪਰਮਿਸ਼ਨ ਲਈ ਸੀ ਤੂੰ ਇਸ ਕਲੋਨੀ ਦੇ ਵਿੱਚ ਫੈਕਟਰੀ ਨਹੀਂ ਲੈ ਸਕਦਾ ਸਿੱਦੇ ਨਾਲ ਸਰ ਸਾਰਾ ਕੁਝ ਹੀ ਖਤਮ ਹੋ ਜਾਊਗਾ ਇਲੀਗਲ ਕਲੋਨੀ ਇਲੀਗਲ ਕਲੋਨੀਆ ਕਟਾਉਂਦਾ ਕੌਣ ਹੈ ਜਨਾਬ ਸਾਰੀਆਂ ਤਾਂ ਵੱਡੇ ਵੱਡੇ ਇਹਨਾਂ ਦੇ ਨਾਮ ਨੇ ਹੋਰ ਕੌਣ ਹੈ ਜੀ ਕਲੋਨਾਈਜ਼ਰ ਕੌਣ ਹੈ ਆ ਬਣ ਜੂਗਾ ਬੰਦਾ ਕੋ ਕਲੋਨਾਈਜ਼ਰ ਬੰਦੇ ਕੋ 98% ਕੋਲ ਦਾ 4 ਕਿੱਲੇ ਜ਼ਮੀਨ ਹੈ ਸਰ ਕੌਣ ਕੱਟੂਆ ਕਲੋਨੀਆਂ ਕਲੋਨੀਆਂ ਕੱਟਦੇ ਆ ਜਿਹੜੇ ਤਲਵੇ ਛੱਟਦੇ ਆ ਬਸ ਮੈਂ ਇੰਨੇ ਕਹੂੰਗਾ ਸੋ ਇਸ ਕਰਕੇ ਇਹ ਨਾ ਕਰੋ ਕਿ ਹਾਂ ਮੈਂ ਪੋਜ਼ਿਟਿਵ ਵੀ ਨੇ ਬੜੀਆਂ ਸਾਫ਼ ਸੁਥਰੀਆਂ ਕਲੋਨੀਆਂ ਕੱਟੀਆਂ ਨੇ ਮੈਂ ਉਹਨਾਂ ਚ ਉਹਨਾਂ ਚ ਮੈਂ ਨਾਮ ਲੈਣਾ ਚਾਹੁੰਨ ਬੈਠੇ ਨੇ 48 ਸਰ 48 ਸਰ ਤੁਹਾਡਾ ਜਿਹੜਾ ਸਾਊਥ ਸਿਟੀ ਹੈ 1 ਰੁਪਏ ਦੇ ਵੀ ਕਪੜਾ ਨਹੀਂ ਹੈਗਾ ਉੱਥੇ ਮੈਂ ਸਾਰਾ ਚੈੱਕ ਕਰ ਆ ਲਿਆ ਕੋਈ ਕੋਈ ਕਿਸੇ ਕਿਸੇ ਇਧਰਲੇ ਪਾਸਿਓਂ ਉਧਰਲੇ ਪਾਸਿਓਂ ਕੋਈ ਕਮੀ ਹੋਵੇ ਨਾ ਕੋਈ ਕਮੀ ਨਹੀਂ ਮੈਂ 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 ਹਾਊਸਟੂਬਲ ਨੂੰ ਚਾਹੁੰਦਾ ਤੁਸੀਂ ਤੁਸੀਂ ਪੱਕੇ ਦਾ ਕੰਮ ਕਰਦੇ ਹੋ ਸਾਰਾ ਪੱਕੇ ਚ ਚੱਲਦਾ ਹੁਣ ਜੇ ਇਧਰਲੇ ਪਾਸੇ ਦੇਖੀ ਤਾਂ ਹੈ ਨਹੀਂ ਨਾ ਜੀ ਕੀ ਕਰਨੀ ਸੋ ਇਸ ਕਰਕੇ ਕਹਿਣਾ ਕਿ ਫਰਕ ਹੈ ਬਹੁਤ ਫਰਕ ਹੈ ਜ਼ਮਾਨੇ ਮੇਂ ਔਰ ਨਿਭਾਣੇ ਮੇਂ ਫਰਕ ਹੈ ਗਾਲੇਬ ਚਲੋ ਸ਼ੁਕਰ ਹੈ ਤੇਰਾ ਤਰਕ ਹੈ ਗਾਲੇਬ ਤਾਂ ਚਲਦਾ ਸੇ ਕੋਈ ਗੱਲ ਨਹੀਂ ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਇਹ ਜਿਹੜਾ ਬਿੱਲ ਹੈ ਨਾ ਇਹਦਾ ਨਾਮ ਹੈ ਐਨਓਸੀ ਬਿਲ ਦਾ ਨਾਮ ਹੈ ਪੰਜਾਬ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਸੋਧ ਬਿਲ 2024 ਸਰ ਜਦੋਂ ਇਹ ਤੁਸੀਂ ਹੋਣੀ ਪਾਸ ਕਰਵਾਉਂਗੇ ਜਦੋਂ ਇਹ ਪਾਸ ਹੋ ਗਿਆ ਨਾ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ ਕਿਉਂਕਿ ਉਹਨਾਂ ਨੇ ਸਰ ਆਪਣੇ ਪੈਸੇ ਜ਼ਿੰਦਗੀ ਦੇ ਜਿੰਨੇ ਕਮਾਏ ਸੀ ਉਹ ਉੱਥੇ ਲਾ ਬੈਠੇ ਭੋਲੇਪਨ ਚ ਲਾ ਬੈਠੇ ਜਾਂ ਤਾਂ ਭੋਲੇਪਨ ਚ ਲਾ ਬੈਠੇ ਜਾਂ ਫਿਰ ਕਿਵੇਂ ਵੀ ਕਿਸੇ ਦੋਸਤ ਮਿੱਤਰ ਦੇ ਕਹਿਣ ਤੇ ਲਾ ਬੈਠੇ ਕਿਸੇ ਕਈ ਵਾਰੀ ਆਪਣੇ ਰਿਸ਼ਤੇਦਾਰੀਆਂ ਦੇ ਕਹਿਣ ਤੇ ਲਾ ਦਿੰਨੇ ਆ ਬਾਅਦ ਚ ਪਤਾ ਲੱਗਿਆ ਗਿਆਆਂ ਤਾਂ ਗੱਲ ਗਲਤ ਨਿਕਲ ਗਈ ਸੋ ਸਰ ਕੋਈ ਗੱਲ ਨਹੀਂ ਜੇ ਉਹਨਾਂ ਨਾਲ ਇਦਾਂ ਹੋ ਗਿਆ ਕੋਈ ਗੱਲ ਨਹੀਂ ਪੰਜਾਬ ਚ ਇਹ ਮੈਂ ਗੱਲ ਬੜੇ ਮਾਨ ਤੇ ਸਤਿਕਾਰ ਨਾਲ ਕਹਿਣਾ ਸਰ ਕਿ ਪੰਜਾਬ ਦੇ ਵਿੱਚ ਕੋਈ ਵੀ ਘਰ ਐਸਾ ਨਹੀਂ ਹੋਊਗਾ ਜਿਹੜੇ ਘਰ ਚ ਬਿਜਲੀ ਦਾ ਮੀਟਰ ਨਾ ਹੋਵੇ ਬਿਜਲੀ ਨਾ ਹੋਵੇ ਉਸ ਘਰ ਚ ਸਰਕਾਰੀ ਸੀਵਰੇਜ ਜਾਂ ਫਿਰ ਉਸ ਘਰ ਨੂੰ ਕੋਈ ਸਰਕਾਰੀ ਸੁਵਿਧਾ ਨਾ ਹੋਵੇ ਇਦਾਂ ਹੋ ਨਹੀਂ ਸਕਦਾ ਸਰ ਛੋਟਾ ਜਿਹਾ ਪੰਜਾਬ ਹੈ ਸਰ ਸਾਡੇ ਕਿ ਤਿੰਨ ਕਰੋੜ ਬੰਦੇ ਆ ਸਾਡੇ ਕਿ ਤਿੰਨ ਕਰੋੜ ਬੰਦਿਆਂ ਨੂੰ ਸੰਭਲਾਂਗੇ ਜੇ ਪਹਿਲੇ ਵਾਲਿਆਂ ਤੋਂ ਗਲਤੀਆਂ ਹੋ ਗਈਆਂ ਫਿਰ ਕੀ ਹੋ ਗਿਆ ਹੋ ਗਿਆ ਹੋਣਗੇ ਉਹਨਾਂ ਫਿਰ ਲੋਕਾਂ ਨੇ ਸਜ਼ਾ ਵੀ ਦੇਤੀ ਉਹਨਾਂ ਨੂੰ ਫਿਰ ਲੋਕਾਂ ਨੇ ਦੋ ਤੇ ਕੋਈ ਤਿੰਨ ਤੇ ਕੋਈ 12 ਤੇ ਅੱਜ ਇਹ ਦਾਸੀ ਨੇ ਲੱਗਦਾ ਇੱਥੇ ਗਿਣ ਲਓ ਦਾਸੀ ਨੇ ਹੈਨਾ ਹੈ ਪੂਰੇ ਨਹੀਂ ਹੋ ਸਕਦੇ ਸੋ ਇਹ ਲੋਕਾਂ ਨੇ ਸਜ਼ਾ ਦਿੱਤੀ ਹੈ ਮੈਂ ਦਿੱਤੀ ਹੈ ਮੇਰਾ ਨਾਂ ਕਿਉਂ ਲਾਇਆ ਨੇ ਮੈਂ ਦਿੱਤੀ ਸਜ਼ਾ ਹੈ ਇਹ ਲੋਕਾਂ ਨੇ ਦਿੱਤੀ ਹੈ ਉਹ ਕੋਈ ਤਿੰਨ ਸੀ ਇੱਕ ਰਹਿ ਗਿਆ ਹੁਣ ਉਹ ਫਿਰਦੇ ਨੇ ਉੱਥੇ ਉਹ ਗੱਲ ਹੋ ਗਈ ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ ਪੱਤਰਕਾਰ ਪੁੱਛਦੇ ਕੀ ਕਰਨਾ ਹੈ ਕਹਿੰਦੇ ਮਾਫੀ ਮੰਗਣੀ ਹੈ ਕਾਦੀ ਗਲਤੀਆਂ ਨਹੀਂ ਕਿਹੜੀਆਂ ਪਤਾ ਨਹੀਂ ਫਿਰ ਆਏ ਕੀ ਕਰਨਾ ਮਾਫੀ ਮੰਗਣੀ ਹੈ ਕਾਦੀ ਗਲਤੀਆਂ ਦੀ ਜੀ ਉਹ ਇੱਕ ਬੰਦੇ ਤੋਂ ਕਤਲ ਹੋ ਗਿਆ ਉਹ ਬੰਦਾ ਪੁਲਿਸ ਨੂੰ ਕਹਿੰਦਾ ਉਹ ਕਹਿੰਦੇ ਕੀ ਹੋ ਗਿਆ ਕਹਿੰਦਾ ਮੈਂ ਕਤਲ ਹੋ ਗਿਆ ਕਹਿੰਦਾ ਕਤਲ ਕਿਹਨੇ ਕੀਤਾ ਕਹਿੰਦਾ ਮੈਂ ਕੀਤਾ ਕਹਿੰਦਾ ਲਾਸ਼ ਕਿੱਥੇ ਆ ਕਹਿੰਦਾ ਮੈਂ ਅੱਗ ਲਾ ਕੇ ਸਾੜਤੀ ਕਹਿੰਦਾ ਜਿੱਥੇ ਸਾੜੀ ਸੀ ਜਗ੍ਹਾ ਦਿਖਾ ਕਹਿੰਦਾ ਮੈਂ ਟਰੈਕਟਰ ਨਾਲ ਤਵੀਆਂ ਨਾਲ ਬਾਹਰ ਹੀ ਜਗ੍ਹਾ ਕਹਿੰਦਾ ਚਲ ਭਾਈ ਉਹ ਜਗ੍ਹਾ ਦਿਖਾ ਕਹਿੰਦਾ ਜੀ ਉੱਤੇ ਮੈਂ ਇੱਟਾਂ ਰੱਖਤੀਆਂ ਸੀ ਕਹਿੰਦਾ ਚਲ ਇੱਟਾਂ ਦਿਖਾ ਕਹਿੰਦਾ ਜੀ ਉਹਦੇ ਉੱਤੇ ਮੈਂ ਇੱਟਾਂ ਨਾਲ ਨਾ ਚਮਾਰਾ ਜਿਹਾ ਪਾਤਾ ਸੀ ਛੱਤ ਪਾਤੀ ਸੀ ਕਜਲ ਛੱਤ ਦਿਖਾਓ ਉਹ ਕਹਿੰਦਾ ਜੀ ਪਿੱਛੇ ਜਿਹੜਾ ਪਹਚਾਲ ਆਇਆ ਸੀ ਉਹਦੇ ਛੱਤ ਟੱਗੀ ਸੀ ਉਹ ਕਹਿੰਦਾ ਚੱਲ ਮਾਲਵਾ ਦਿਖਾ ਕਹਿੰਦਾ ਮਾਲਵਾ ਗਵੰਡੀਆਂ ਨੂੰ ਵੇਚਦਾ ਸੀ ਸਰ ਉਹ ਕਹਿੰਦਾ ਚੱਲ ਗਵੰਡੀ ਨੂੰ ਮਲਾ ਕਹਿੰਦਾ ਉਹਦਾ ਕਤਲ ਹੋ ਗਿਆ ਸੀ ਕਹਿੰਦਾ ਕੀ ਨਹੀਂ ਕੀਤਾ ਸੀ ਕਹਿੰਦਾ ਮੈਂ ਕੀਤਾ ਸੀ ਉਹ ਕਹਿੰਦਾ ਫੇਰ ਇੱਥੇ ਆ ਗਿਆ ਯਾਰ ਤੂੰ ਸੋ ਉਹੀ ਹਾਲਤ ਇਹਨਾਂ ਦੀ ਹੈ ਜੀ ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ ਮਾਫੀਆਂ ਮੰਗਣ ਤੁਰੇ ਫਿਰਦੇ ਨੇ ਜਿਵੇਂ ਜਨਤਾ ਮaaf ਕਰ ਦਊਗੀ ਜੀ ਕਿਤੇ ਗੁਦਰਤੀ ਐਂ ਕਰਾ ਲੋਂਗੇ ਮਾਫੀਆਂ ਇਹ ਨਹੀਂ ਮਾਫੀਆਂ ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ ਵੈਰੀ ਵੈਰੀ ਸੌਰੀ ਟੂ ਸੇ ਥੈਟ ਸੋ ਇਸ ਕਰਕੇ ਪਰਮਾਤਮਾ ਉਹ ਤੋਂ ਡਰੀਏ ਤੇ ਮੈਂ ਇਹੀ ਉਮੀਦ ਕਰਦਾ ਕਿ ਸਰ ਸਰਬਸੰਤੀ ਨਾਲ ਇਹ ਬਿਲ ਪਾਸ ਕਰੋ ਕਰੋੜਾਂ ਲੋਕਾਂ ਦੇ ਦੁਆਵਾਂ ਲਓ ਸਰ ਸਪੀਕਰ ਸਾਹਿਬ ਥੈਂਕ ਯੂ ਥੈਂਕ ਯੂ ਪ੍ਰਸ਼ਨ ਹੈ ਕਿ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਸੋਧਨਾ ਬਿੱਲ 2024 ਤੇ ਤੁਰੰਤ ਵਿਚਾਰ ਕੀਤਾ ਜਾਵੇ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਹਾਂਜੀ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਹਾਂਜੀ ਸਹਿਮਤੀ ਹੈ ਜੀ ਸਹਿਮਤੀ ਹੈ ਮੈਂ ਸਮਝਦਾ ਹਾਂ ਪ੍ਰਸਤਾਵ ਸਹਿਮਤੀ ਨਾਲ ਸਵੀਕਾਰ ਹੋਇਆ ਔਰ ಸದਨ ਬਿੱਲ ਤੇ ਕਲਾਜ਼ ਵਾਰ ਵਿਚਾਰ ਕਰੇਗਾ ਕਲਾਜ਼ 1 ਦੀ ਸਬ ਕਲਾਸ 2 ਪ੍ਰਸ਼ਨ